ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਰਦਾਸ ਸਰਬੱਤ ਦੇ ਭਲੇ ਲਈ, ਪੰਜਾਬ ਵਿੱਚ ਆਏ ਹੜ੍ਹਾਂ ਲਈ। ਹੇ ਸਾਹਿਬ, ਹੇ ਦੀਨ ਦਿਆਲ, ਹੇ ਪਾਤਸ਼ਾਹ ਵਾਹਿਗੁਰੂ ਜੀ, ਅਸੀਂ ਤੇਰੇ ਦਰ ਉੱਤੇ ਬੇਨਤੀ ਕਰਦੇ ਹਾਂ। ਤੇਰੇ ਦਰ ਤੇ ਹਰੇਕ ਮਨੁੱਖ ਨੂੰ ਸੁੱਖ ਮਿਲਦਾ ਹੈ, ਹਰ ਦੁਖੀ ਨੂੰ ਆਸ ਮਿਲਦੀ ਹੈ, ਹਰ ਹਾਰੇ ਹੋਏ ਨੂੰ ਹਿੰਮਤ ਮਿਲਦੀ ਹੈ। ਅੱਜ ਅਸੀਂ ਤੇਰੇ ਸਾਹਮਣੇ ਖੜ੍ਹੇ ਹਾਂ। ਸਭ ਦੀਆਂ ਅੱਖਾਂ ਵਿੱਚ ਹੰਝੂ ਹਨ, ਦਿਲ ਵਿੱਚ ਡਰ ਹੈ, ਪਰ ਉਮੀਦ ਸਿਰਫ ਤੇਰੇ ਤੋਂ ਹੈ। ਹੇ ਸਾਹਿਬ, ਪੰਜਾਬ ਦੀ ਇਹ ਧਰਤੀ ਜਿਸ ਨੂੰ ਤੂੰ ਦਰਿਆਵਾਂ ਦਾ ਤੋਹਫ਼ਾ ਦਿੱਤਾ ਸੀ, ਜਿਸ ਨੂੰ ਤੂੰ ਅਨਾਜ ਦਾ ਖਜ਼ਾਨਾ ਬਣਾਇਆ ਸੀ, ਉਸ ਧਰਤੀ ਉੱਤੇ ਅੱਜ ਹੜ੍ਹਾਂ ਅਤੇ ਮੀਂਹ ਨੇ ਘੇਰਾ ਪਾਇਆ ਹੈ। ਦਰਿਆ ਜੋ ਲੋਕਾਂ ਦੇ ਜੀਵਨ ਦਾ ਸਾਧਨ ਸੀ, ਉਹੀ ਅੱਜ ਤਬਾਹੀ ਦਾ ਕਾਰਨ ਬਣ ਰਹੇ ਨੇ। ਗਲੀਆਂ ਵਿੱਚ ਪਾਣੀ ਹੈ, ਘਰਾਂ ਵਿੱਚ ਪਾਣੀ ਹੈ। ਲੋਕਾਂ ਦੇ ਸੁਪਨੇ, ਉਹਨਾਂ ਦੇ ਘਰ, ਉਹਨਾਂ ਦੀਆਂ ਯਾਦਾਂ, ਸਭ ਕੁਝ ਪਾਣੀ ਨਾਲ ਵਹਾ ਕੇ ਲੈ ਗਏ। ਹੇ ਸੱਚੇ ਪਾਤਸ਼ਾਹ, ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਹੌਸਲਾ ਅਤੇ ਹਿੰਮਤ ਦੇ। ਹੇ ਵਾਹਿਗੁਰੂ ਜੀ, ਇੱਕ ਮਾਂ ਆਪਣੇ ਬੱਚੇ ਨੂੰ ਛਾਤੀ ਨਾਲ ਲਾ ਕੇ ਰੱਖਦੀ ਹੈ, ਕਿਉਂਕਿ ਉਹ ਜਾਣਦੀ ਹੈ ਕਿ ਪਾਣੀ ਉਸਦੇ ਘਰ ਨੂੰ ਲੈ ਜਾ ਸਕਦਾ ਹੈ, ਪਰ ਉਹ ਆਪਣੇ ਬੱਚੇ ਨੂੰ ਨਹੀਂ ਛੱਡਦੀ। ਇੱਕ ਬਜ਼ੁਰਗ ਆਪਣੀ ਲਾਠੀ ਦੇ ਸਹਾਰੇ ਪਾਣੀ ਵਿੱਚ ਤੁਰਦਾ ਹੈ, ਕਿਉਂਕਿ ਉਸਦੇ ਘਰ ਦੀਆਂ ਦੀਵਾਰਾਂ ਟੁੱਟ ਗਈਆਂ ਹਨ, ਪਰ ਉਸਦਾ ਵਿਸ਼ਵਾਸ ਨਹੀਂ ਟੁੱਟਿਆ। ਕਿਸਾਨ ਆਪਣੇ ਖੇਤਾਂ ਨੂੰ ਦੇਖ ਕੇ ਰੋ ਰਹੇ ਹਨ, ਕਿਉਂਕਿ ਉਹਨਾਂ ਦੀਆਂ ਮਹੀਨਿਆਂ ਦੀਆਂ ਮਿਹਨਤਾਂ ਕੁਝ ਪਲਾਂ ਵਿੱਚ ਪਾਣੀ ਵਿੱਚ ਡੁੱਬ ਗਈਆਂ। ਹੇ ਮਾਲਕ, ਇਹ ਹਾਲਾਤ ਇਹ ਹਾਲਤਾਂ ਸਾਡਾ ਦਿਲ ਰੁਲਾ ਦਿੰਦੀਆਂ ਹਨ। ਇਸੇ ਲਈ ਅਸੀਂ ਤੇਰੇ ਦਰ ਉੱਤੇ ਅਰਦਾਸ ਕਰਦੇ ਹਾਂ, ਸਾਡੀ ਅਰਦਾਸ ਸੁਣ। ਹੇ ਪਰਮਾਤਮਾ, ਜਿਨ੍ਹਾਂ ਦੇ ਘਰ ਡਿੱਗ ਗਏ, ਉਹਨਾਂ ਨੂੰ ਦੁਬਾਰਾ ਬਣਾਉਣ ਦੀ ਤਾਕਤ ਦੇ। ਜਿਨ੍ਹਾਂ ਦੇ ਰੁਜ਼ਗਾਰ ਵਹਿ ਗਏ, ਉਹਨਾਂ ਨੂੰ ਨਵੀਆਂ ਰਾਹਾਂ ਬਖਸ਼। ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਨੂੰ ਫਿਰੋਂ ਫਿਰ ਤੋਂ ਹਰਿਆਲੀ ਦੇ ਦਰਸ਼ਨ ਕਰਾ। ਹੇ ਮਾਲਕ, ਹੜ੍ਹ ਨਾਲ ਸਿਰਫ ਘਰ ਨਹੀਂ ਡੁੱਬਦੇ, ਲੋਕਾਂ ਦੇ ਸੁਪਨੇ ਡੁੱਬਦੇ ਹਨ, ਉਹਨਾਂ ਦੀਆਂ ਯਾਦਾਂ ਵਹਿ ਜਾਂਦੀਆਂ ਹਨ। ਪਰ ਤੂੰ ਸਭ ਕੁਝ ਕਰ ਸਕਦਾ ਹੈ, ਤੂੰ ਉਹਨਾਂ ਨੂੰ ਨਵੀਂ ਜ਼ਿੰਦਗੀ ਵੀ ਦੇ ਸਕਦਾ ਹੈ। ਹੇ ਦਇਆ ਦੇ ਸਮੁੰਦਰ, ਇਹ ਹੜ੍ਹ ਸਾਨੂੰ ਸਿਖਾਉਂਦੇ ਨੇ ਕਿ ਦੁਨੀਆ ਦੀਆਂ ਚੀਜ਼ਾਂ ਅਸਥਾਈ ਨੇ। ਘਰ, ਪੈਸਾ, ਫਸਲ ਸਭ ਕੁਝ ਇੱਕ ਪਲ ਵਿੱਚ ਖਤਮ ਹੋ ਸਕਦਾ ਹੈ, ਪਰ ਸਾਡਾ ਵਿਸ਼ਵਾਸ ਤੇ ਤੇਰਾ ਨਾਮ ਕਦੇ ਖਤਮ ਨਹੀਂ ਹੁੰਦਾ। ਇਸ ਲਈ ਅਸੀਂ ਅੱਜ ਅਰਦਾਸ ਕਰਦੇ ਹਾਂ ਕਿ ਹਰ ਹਰ ਇੱਕ ਦੇ ਦਿਲ ਵਿੱਚ ਤੇਰੇ ਨਾਮ ਦਾ ਸਿਮਰਨ ਵਸੇ। ਹੇ ਵਾਹਿਗੁਰੂ ਜੀ, ਜਿਨ੍ਹਾਂ ਬੱਚਿਆਂ ਦੇ ਖਿਡੌਣੇ, ਕਿਤਾਬਾਂ ਪਾਣੀ ਵਹਾ ਕੇ ਲੈ ਗਿਆ ਹੈ, ਉਹਨਾਂ ਦੇ ਦਿਲਾਂ ਵਿੱਚ ਨਵੀਆਂ ਖੁਸ਼ੀਆਂ ਅਤੇ ਉਮੀਦਾਂ ਭਰੀਂ। ਜਿਨ੍ਹਾਂ ਮਾਵਾਂ ਨੇ ਆਪਣੀ ਰਸੋਈ, ਆਪਣੀ ਰੋਟੀ ਬਣਾਉਣ ਵਾਲਾ ਚੁੱਲ੍ਹਾ ਗਵਾ ਦਿੱਤਾ, ਉਹਨਾਂ ਨੂੰ ਨਵੀਂ ਛੱਤ ਤੇ ਨਵੇਂ ਚੁੱਲ੍ਹੇ ਬਖਸ਼। ਜਿਨ੍ਹਾਂ ਬਜ਼ੁਰਗਾਂ ਨੇ ਆਪਣੇ ਘਰਾਂ ਨੂੰ ਪਾਣੀ ਨਾਲ ਡੁੱਬਦੇ ਵੇਖਿਆ, ਉਹਨਾਂ ਨੂੰ ਦਿਲ ਦਾ ਸਹਾਰਾ ਦੇ। ਹੇ ਵਾਹਿਗੁਰੂ, ਤੂੰ ਸਦਾ ਪੰਜਾਬ ਨੂੰ ਅਨਾਜ ਦਾ ਭੰਡਾਰ ਬਣਾਇਆ, ਤੂੰ ਸਦਾ ਹੀ ਇਸ ਧਰਤੀ ਨੂੰ ਦਰਿਆਵਾਂ ਨਾਲ ਸੇਚਿਆ। ਹੁਣ ਜਦੋਂ ਇਹ ਦਰਿਆ ਲੋਕਾਂ ਲਈ ਤਬਾਹੀ ਲੈ ਕੇ ਆਏ ਹਨ, ਤਦ ਵੀ ਅਸੀਂ ਜਾਣਦੇ ਹਾਂ ਕਿ ਇਹ ਤੇਰੀ ਹੀ ਰਜ਼ਾ ਹੈ। ਤੂੰ ਹੀ ਹੜ੍ਹ ਨੂੰ ਦੂਰ ਕਰ ਸਕਦਾ ਹੈ, ਤੂੰ ਹੀ ਲੋਕਾਂ ਨੂੰ ਬਚਾ ਸਕਦਾ ਹੈ। ਹੇ ਸਾਹਿਬ, ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਧਰਤੀ ਫਿਰ ਤੋਂ ਚੜ੍ਹਦੀ ਕਲਾ ਵਿੱਚ ਆਵੇ, ਖੇਤਾਂ ਵਿੱਚੋਂ ਫਿਰ ਤੋਂ ਹਰੇ ਭਰੇ ਦਰਸ਼ਨ ਹੋਣ, ਲੋਕਾਂ ਦੇ ਚਿਹਰੇ ਮੁਸਕਰਾਉਣ, ਪਿੰਡਾਂ ਤੇ ਸ਼ਹਿਰਾਂ ਵਿੱਚ ਫਿਰ ਰੌਣਕ ਵਸੇ। ਹੇ ਮਾਲਕ, ਅਸੀਂ ਬੇਨਤੀ ਕਰਦੇ ਹਾਂ ਇਹ ਹੜ੍ਹ ਦਾ ਦੁੱਖ ਜਲਦੀ ਖਤਮ ਹੋਵੇ, ਸਾਡੇ ਪਿੰਡਾਂ ਵਿੱਚ ਦੁਬਾਰਾ ਸੁੱਖ ਤੇ ਸ਼ਾਂਤੀ ਆਵੇ, ਸਭ ਦੇ ਘਰਾਂ ਵਿੱਚ ਤੇਰੇ ਨਾਮ ਦੀ ਬਾਣੀ ਗੂੰਜੇ, ਸਾਡੇ ਦਿਲਾਂ ਵਿੱਚ ਤੇਰੇ ਉੱਪਰ ਪੂਰਾ ਭਰੋਸਾ ਬਣਿਆ ਰਹੇ। ਹੇ ਪਾਤਸ਼ਾਹ ਵਾਹਿਗੁਰੂ ਜੀ, ਤੂੰ ਹੀ ਸਭ ਦਾ ਰਾਖਾ ਹੈ। ਸਭ ਨੂੰ ਆਪਣੀ ਓਟ ਵਿੱਚ ਰੱਖ, ਸਭ ਨੂੰ ਉਹ ਹਿੰਮਤ ਦੇ ਜੋ ਇਸ ਹੜ੍ਹ ਦੇ ਦੁੱਖਾਂ ਨੂੰ ਸਹਿਣ ਵਿੱਚ ਸਹਾਇਕ ਹੋਵੇ। ਸਭ ਨੂੰ ਉਹ ਪਿਆਰ ਦੇ ਜੋ ਇੱਕ ਦੂਜੇ ਦਾ ਸਾਥ ਦੇਣ ਵਿੱਚ ਦੇਣ ਵਿੱਚ ਮਦਦਗਾਰ ਹੋਵੇ। ਹੇ ਸਾਹਿਬ, ਪੰਜਾਬ ਦੀਆਂ ਗਲੀਆਂ ਨੂੰ ਦੁਬਾਰਾ ਖੁਸ਼ੀਆਂ ਨਾਲ ਭਰ ਦੇ, ਬੱਚਿਆਂ ਦੇ ਚਿਹਰਿਆਂ 'ਤੇ ਮੁਸਕਰਾਹਟ ਵਸਾ, ਮਾਵਾਂ ਦੇ ਹੰਝੂ ਪੂੰਝ, ਕਿਸਾਨਾਂ ਦੇ ਦਿਲਾਂ ਵਿੱਚ ਦੁਬਾਰਾ ਆਸ ਜਗਾ। ਹੇ ਵਾਹਿਗੁਰੂ ਜੀ, ਇਹ ਸਾਡੀ ਲੰਬੀ ਤੇ ਗਹਿਰੀ ਅਰਦਾਸ ਹੈ। ਸਾਨੂੰ ਪਤਾ ਹੈ ਕਿ ਤੂੰ ਸਭ ਨੂੰ ਸਭ ਦੀ ਸੁਣਦਾ ਹੈ। ਤੂੰ ਕਦੇ ਵੀ ਆਪਣੇ ਸੇਵਕਾਂ ਨੂੰ ਇਕੱਲਾ ਨਹੀਂ ਛੱਡਦਾ। ਸਭ ਨੂੰ ਤੇਰੇ ਤੇ ਯਕੀਨ ਹੈ ਕਿ ਤੇਰੀ ਰਹਿਮਤ ਨਾਲ ਇਹ ਦੁੱਖ ਵੀ ਜਲਦੀ ਖਤਮ ਹੋ ਜਾਵੇਗਾ ਤੇ ਪੰਜਾਬ ਫਿਰ ਤੋਂ ਚੜ੍ਹਦੀ ਕਲਾ ਵਿੱਚ ਆਵੇਗਾ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।